Hyan, ਕੀ ਕਰਦਾ ਸੀ? ਬਾਂਦਰ ਨਾਲ ਪਿਆ ਸੀ। ਹਾਈ। ਹਾਈ। ਓ ਗੁੱਗੂ, ਕੀ ਕਰਦਾ ਸੀ ਤੂੰ? ਉੱਠ ਗਿਆ ਸੀ? ਸੌਂ ਜਾ। ਨੀਨੀ ਕਰ ਲੋ ਇੰਨਾ। ਨੀਨੀ ਕਰ ਲੋ। ਵਾਓ। ਕਿਸੀ ਕਿੱਦਾਂ ਕਰਦਾ ਹੁੰਦਾ ਬਾਂਦਰ ਦੇ? ਕਿੱਦਾਂ ਕਰਦਾ ਹੁੰਦਾ? ਓ ਵਾਓ, ਇਦਾਂ ਕਿਸੀ ਕਰਦਾ ਹੁੰਦਾ ਆ? ਤੂੰ ਤੇਰਾ ਬਹੁਤ ਕਰਦਾ ਆ। ਵਾਹ।
ਬੱਬੂ।
ਨਹੀਂ ਆਣਾ। ਅੱਛਾ, ਬਾਹਰ ਬਹੂ ਆ?
ਬੱਬੂ।
ਬੱਬੂ? ਕਿੱਥੇ ਬੱਬੂ? ਅੱਛਾ ਜੀ।
Two, three. You see?
ਰੋਕ ਲਾ ਉਹਨੂੰ। ਉਹਨੂੰ ਕਹਿ ਰੁਕ ਜਾ।
ਬਸ। ਬਸ।
ਬਸ।
ਬਸ। ਬਸ।
ਉਹ ਆ ਗਈ, ਉਹਨੂੰ ਕਹਿ ਨੋ, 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 ਨੋ। ਓ Hyan। Hello guys, ਤੇ ਰਾਤ ਦੇ ਟਾਈਮ ਹੋ ਗਿਆ ਆ 8 ਦਾ, ਤੇ ਅਸੀਂ ਗਾਰਬੇਜ ਲੈ ਆਈਏ ਬਾਹਰੋਂ। Hyan ਆਇਆ, ਚਲੀਏ ਜਲਦੀ, ਮਾਮਾ ਦੀ ਉਂਗਲ ਫੜ ਲਾ। ਭੱਜੋ, ਭੱਜੋ, ਭੱਜੋ। ਭੱਜੋ, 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 ਭੱਜੋ। ਅੰਦਰ ਲੈ ਚਲੀਏ ਪੁੱਤੂ। ਹੈਨੂ। ਇੱਧਰ ਆਇਆ ਪੁੱਤ। ਆ ਅੰਦਰ ਕਰੀਏ, ਹਨੇਰਾ ਹੋਈ ਜਾਂਦਾ ਬਾਹਰ। ਬਾਹਰ ਬਹੁਤ ਸੋਹਣੀ ਹਵਾ ਆ ਅੱਜ। ਬਹੁਤ ਵਧੀਆ ਮੌਸਮ ਆ। Hyan ਆਇਆ ਪਲੀਜ਼। ਕਾਹਦੀ ਬਾਏ, ਇੱਧਰ ਆਇਆ ਗੁੱਗੂ। Hyan, ਨੋ। ਭੱਜ ਕੇ ਆਇਆ। ਬੋ। ਅੱਛਾ, ਬਿੱਲੀਆਂ ਲਿਆ ਕੇ ਦਈਏ ਹੁਣ ਤੈਨੂੰ। ਤੈਨੂੰ ਬਿੱਲੀ। ਉਹ ਵੇਖਿਆ ਬੋ? ਕਿੱਥੇ ਬੋਲਦਾ ਬੋ? ਕਿੱਥੇ ਆ? ਪਿੱਟੀ ਪਿੱਟੀ। Hyan, high.
High.
ਕੀ ਕਰਦਾ ਸੀ? ਇੱਧਰ ਗੱਲ ਸੁਣ, ਐਨਕਾਂ ਪੁੱਠੀਆਂ ਲਾਈਆਂ ਹੋਈਆਂ ਤੁਸੀਂ। ਦੂਸਰਾ ਬੰਨਾ ਹੁੰਦਾ। ਪੁੱਤ, ਦੂਸਰਾ ਬੰਨਾ ਸਿੱਧਾ ਆ, ਇਹ ਤਾਂ ਪੁੱਠਾ ਆ। ਮੈਂ ਤੈਨੂੰ ਦੱਸਦੀ ਕਿੱਦਾਂ ਲਾਉਣੀ ਆ, ਛੱਡ। ਨਹੀਂ, ਵੇਟ, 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 ਵੇਟ। ਯੈਸ। ਚਲੋ, ਇੱਥੇ ਰੱਖ ਕੇ ਲਾ ਕੇ ਦਿਖਾ।
ਹਾਈ।
ਹਾਈ। ਹਾਈ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵੇਰ ਦਾ ਟਾਈਮ ਹੋ ਗਿਆ ਤੇ ਵੱਜ ਗਏ ਹੋਏ 9 ਕੁ ਤੇ Hyan ਦਿਖਾਉਂਦੇ ਕੀ ਕਰਦਾ, ਬਾਹਰ ਖੇਡਣ ਡਿਆ ਆ। ਕੀ ਕਰਦਾ? ਕੀ ਖਾਣਾ? ਹਾਂ, ਕਿੱਥੇ? ਅੱਛਾ, ਚਿੜੀ ਲਈ ਗਿਰੀਆਂ ਬਦਾਮ ਪਾਏ ਆ ਤੇ ਕਹਿੰਦਾ ਖਾਣਾ ਨਹੀਂ। ਆਊਗੀ ਫੇਰ ਖਾਊਗੀ। ਚੀ ਆਊਗੀ ਫੇਰ ਖਾਊਗੀ ਗੁੱਗੂ। ਅੰਬ ਦਾ ਬੂਟਾ ਲਾਤਾ, ਇਹ ਦੋ ਆ, ਇਕੱਠੇ ਹੀ ਲਾਤੇ ਆ। ਆਹ ਛੋਟੇ ਗਮਲੇ ਵਿੱਚ ਸੀ ਪਹਿਲਾਂ, ਹੁਣ ਆਪਾਂ ਵੱਡੇ ਗਮਲੇ 'ਚ ਲਾਤਾ। ਅੰਬ ਦਾ ਬੂਟਾ ਪੁੱਤ ਇਹ।
ਬੱਬੂ।
ਬੱਬੂ ਨਹੀਂ, ਕੁਆਰ ਆ ਉਹ। ਹਾਂ, ਨੋ। ਕੱਦੂਆਂ ਦੀ ਵੱਲ ਲਾਈ ਸੀ ਤੇ ਉਹਦੇ ਜਿਹੜੇ ਫੁੱਲ ਉਹ ਸਾਰੇ ਇਦਾਂ ਨਾ ਸੁੱਕੀ ਜਾਂਦੇ ਆ ਇਦਾਂ। ਜਿਹੜਾ ਨਿਕਲਦਾ ਉਹੀ ਸੁੱਕ ਜਾਂਦਾ। ਤੇ ਇੱਧਰ ਆ ਕੱਦੂ ਹੋਇਆ ਸੀਗਾ ਛੋਟਾ ਜਿਹਾ, ਇਹ ਆਹ, ਤੇ ਇਹ ਇਦਾਂ ਕਾਲਾ ਹੋ ਗਿਆ ਇੱਥੋਂ। ਇੱਧਰ ਆ ਭਿੰਡੀਆਂ ਲਾਈਆਂ ਹੋਈਆਂ ਆ, ਤੋੜਨ ਵਾਲੀਆਂ, ਅੱਜ ਤੋੜਦੇ ਆ। ਦਿਖਾਉਣੀ ਤੁਹਾਨੂੰ। ਆ ਫੁੱਲ ਤੇ ਚੱਲ ਸੁੱਕਦੇ ਹੀ ਪਏ ਆ। ਤੇ ਆ ਜਿੱਦਾਂ ਕੱਦੂ ਹੋਇਆ ਨੀ, ਤੇ ਆ ਇਦਾਂ ਆਵੇ ਕਾਲਾ।
ਧੁੱਪ ਪੈਂਦੀ ਹੈ।
ਆਹੋ, ਤੇ ਫੇਰ ਇੱਥੇ ਤੇ ਸਿੱਧੀ ਧੁੱਪ ਆਵੇ, ਉਦਾਂ ਫੁੱਲ ਤੇ ਬੜੇ ਸੋਹਣੇ ਲੱਗਦੇ, ਵਿੱਚੋਂ ਫੇਰ ਇਦਾਂ ਹੋ ਜਾਂਦੇ ਆ। ਹਾਂ, ਛਾਵੇਂ ਆ। ਲੱਗਾ ਸਾਰੀਆਂ Hyan ਤੋੜ ਤੋੜ ਸੱਟੀ ਜਾਂਦਾ ਨਿੱਕੀਆਂ ਨਿੱਕੀਆਂ ਮਿਰਚਾਂ। ਕਿੱਥੇ ਬੱਬੂ? ਬੱਬੂ ਨੀ ਗਾ ਇਹਦੇ ਨਾਲ ਮਿਰਚਾਂ ਪੁੱਤ, ਇਹ ਸਬਜ਼ੀ ਲਈ। ਆਹੋ, ਮਿਰਚਾਂ ਤੂੰ ਸਾਰੀਆਂ ਹੀ ਤੋੜਤੀਆਂ ਆ, ਬੱਬੂ ਥੋੜਾ ਉਹਨੂੰ ਲੱਗੇ ਆ। ਖਾਬੀ Hyan। ਯੈਸ। ਇਹਨੂੰ ਦੱਸੋ, ਇਹ ਮਿਰਚਾਂ ਲੱਗੀਆਂ ਨਾ ਇਹਨੂੰ। ਕਹਿੰਦਾ ਬੱਬੂ, ਬੱਬੂ, ਇਹ ਵੀ ਸਾਰੇ ਤੋੜੀ ਜਾਂਦਾ ਆ Hyan। ਪੁੱਤੂ, ਇਹ ਆਪਾਂ ਸਬਜ਼ੀ ਬਣਾਇਆ ਕਰਨੀ, ਉਹਨਾਂ ਨੂੰ ਵੱਡੀਆਂ ਹੋ ਲੈਣ ਦੇ। ਸਾਰੀਆਂ ਚੈੱਕ ਕਰਦਾ ਪਿਆ। ਚਾਚੀ ਹੋ ਗਈ ਚੈਕਿੰਗ। ਹਾਂ, ਹੱਥ ਲਾਉਂਦਾ ਪਿਆ, ਵੱਡੇ ਹੋ ਕਹਿੰਦਾ। ਇੱਧਰ ਆਪਣਾ ਪਾਰਸਲ ਆਇਆ ਸੀ, ਪਾਰਸਲ 'ਚ ਚੈੱਕ ਕਰਦੇ ਕੀ ਆਇਆ। ਇਹ ਟੋਸਟਰ ਮੰਗਵਾਇਆ ਸੀ ਅਸੀਂ। Hyan ਆਇਆ, ਵੇਖੀਏ ਖੋਲ ਕੇ ਪੁੱਤੂ, ਓਪਨ ਕਰਕੇ ਦੇਖਦੇ ਆਂ। ਬਾਕਸ ਨੂੰ ਓਪਨ ਕਰੋ। ਡੈਡਾ ਕਰਦਾ, ਵੇਟ ਕਰ। ਖਾਣਾ, ਹਾਂ, ਖਾਣਾ ਹੀ ਆਇਆ ਇਹ 'ਚ ਤੇਰਾ। ਖਾਣਾ ਬਣਾਇਆ ਕਰਾਂਗੇ ਇਹ 'ਚ ਆਪਾਂ, ਓਕੇ? ਠੀਕ ਹੈ, ਬਿੱਡੀਆਂ ਲਾ ਕੇ ਨਾ ਫਿਰ ਬਣਾਇਆ ਕਰਾਂਗੇ। ਇਹਨੂੰ ਕੀ ਆਇਆ? ਜਲਦੀ। ਕੀ ਆਇਆ? ਕਹਿੰਦਾ ਆਇਆ, ਓਪਨ ਕਰਕੇ ਦਿਖਾ।
ਖੋਲ ਤਾਂ ਦਿੱਤਾ।
ਹੋਰ ਕੀ, Hyan ਨੇ ਖੋਲਤਾ ਆ।
ਖੋਲ ਤਾਂ ਦਿੱਤਾ ਤੂੰ। ਕੀ ਖਾਣਾ? ਖੋਲ੍ਹਿਆ ਤਾਂ ਪਿਆ ਤੇਰਾ ਅੱਗੇ।
ਚਲੋ ਦੇਖੋ ਵਿੱਚ ਕੀ ਆਇਆ ਇਹਦੇ।
ਆ ਤੇਰਾ ਅੱਗੇ ਖੋਲ੍ਹਿਆ ਤਾਂ ਪਿਆ ਸਾਰਾ। ਲੈ, ਡੈਡ ਨੇ ਤਾਂ ਕੋਈ ਨਹੀਂ ਖੋਲ੍ਹਿਆ।
ਓ ਵਾਓ।
ਓ ਵਾਓ।
ਓ ਵਾਓ। ਖਾਣਾ। Hyan ਬਣਾ ਕੇ ਦਿਆ ਕਰਾਂਗੇ ਖਾਣ ਨੂੰ।
ਵਾਓ, ਹਾਨੀ ਦੀ ਗ੍ਰਿਲ ਆਈ ਆ। ਹੈਂ? ਪਨੀਨੀ ਗ੍ਰਿਲ ਆਈ ਆ ਹਾਨੀ ਦੀ। ਆ ਤੇਰੀ ਏ? ਹੈਂ?
ਵਾਓ।
ਵਾਓ। ਚੱਲ ਦੇਖੀਏ ਕਿੱਦਾਂ ਦਾ ਵਾ।
ਦੇਖੀਏ, ਫੋਟੋ ਵਾਲਾ ਸੇਮ ਹੀ ਆ। Wow, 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 wow. Hyan ਖੋਲਤਾ। ਅੱਛਾ, ਇਦਾਂ ਵਾ ਇਹ, ਹੈਂ?
Wow. ਰੁਕਿਆ, ਰੁਕਿਆ, ਰੁਕਿਆ। ਓ ਵਾਓ, ਹਨੀ।
ਦਿਖਾਈਂ, ਇਦਾਂ ਲੱਗੇ ਲਾਇਆ ਕਰਨਾ।
No.
ਅੱਛਾ, ਤੇਰਾ ਆ ਇਹ? ਕਹਿੰਦਾ ਨੋ, ਖਾਣ ਨੂੰ ਹੀ ਬਣਾਇਆ ਕਰਨਾ ਹੋਵੇ ਇਦਾਂ ਹੈ ਨਹੀਂ। ਆ ਤੈਨੂੰ ਦੱਸਦੀ, ਇਦਾਂ ਬਣਿਆ ਕਰਨਾ। ਆਏ ਆਏ ਇਦਾਂ ਆਏ। Hyan ਬਾਲ ਫੜਾਊਗਾ, ਉਹਨਾਂ ਦੀ ਬਾਲ ਇੱਧਰ ਆ ਜਾਂਦੀ ਆ। ਚੱਲ ਪਾ ਦੇ ਭਾਵਾਂ ਨੂੰ। ਚਾਚੀ, ਤੇਰੀ ਥੋੜਾ ਸੀ, ਉਹਨਾਂ ਦੀ ਬਾਲ ਸੀ। ਉਹਨਾਂ ਨੂੰ ਕਹਿੰਦਾ thank you, ਆਪ ਹੀ ਬਾਲ ਫੜਾ ਕੇ। ਯੂ ਦੇਖਣ ਲੱਗੇ Hyan ਕਿੱਦਾਂ ਸਹੀ ਚੱਲਦੀ ਆ। ਫਿਰ ਖਾਣਾ ਮਿਲੂਗਾ Hyan ਨੂੰ। ਖਾਣਾ, ਰੋਟੀ ਖਾਣੀ ਆ ਹੁਣ, ਇਸ ਟਾਈਮ ਨਹੀਂ ਬਣਨਾ। ਫਿਰ ਡੈਡੀ ਨੇ ਕੰਮ ਤੇ ਨਹੀਂ ਆਣਾ।
ਖਾਣਾ?
ਹਾਂ, ਆਵੇ ਚਲਾ ਕੇ। ਆਵੇ, ਆਵੇ, ਡੈਡਾ ਚੈੱਕ ਕਰਦਾ ਪਿਆ। ਚੱਕ ਡੈਡਾ। ਇਦਾਂ ਹਵਾ ਨਾ ਵਧੀਆ ਨਾਲੇ। ਚਾ ਚਲੋ ਰੋਟੀ ਬਣਾਈਏ ਹੁਣ, ਬਹੁਤ ਟਾਈਮ ਹੋ ਗਿਆ ਪੁੱਤੂ। ਇੱਧਰ ਆਪਾਂ ਸਬਜ਼ੀ ਬਣਾਈ ਚੱਪਣ ਕੱਦੂ ਦੀ ਤੇ Hyan ਨੇ ਖਾਣਾ ਆ। Hyan ਨੂੰ ਤਾੜਿਆ ਹੋਇਆ ਕ੍ਰਿਬ 'ਚ, ਕਿਉਂਕਿ ਕੋਈ ਕੰਮ ਨਹੀਂ ਮੈਨੂੰ ਕਰਨ ਦਿੰਦਾ ਸੀ। ਤੇ ਬਸ ਹੁਣ ਵੇਟ ਕਰਦੇ ਪਏ ਆਂ Hyan ਦੇ ਡੈਡੀ ਦੀ, ਫਿਰ ਆਪਾਂ ਇਕੱਠੇ ਬਹਿ ਕੇ ਖਾਵਾਂਗੇ, ਹੈ ਨਾ Hyan? ਹੁਣ ਖੇਡਣ ਡਿਆ। ਜੇ ਮੈਂ ਇਹਨੂੰ ਬੁਲਾਇਆ, ਇਹਨੇ ਕਹਿਣਾ ਮੈਨੂੰ ਬਾਹਰ ਕੱਢ। ਸੀ ਕ੍ਰਿਬ ਵਿੱਚ ਸਾਰੇ ਖਿਲਾਰ ਕੇ ਬਹਿ ਗਿਆ ਕਿ ਮੈਨੂੰ ਹੁਣ ਕੱਢਣਗੇ ਵਿੱਚੋਂ। ਸੌਂ ਜਾ ਹੁਣ ਇੱਥੇ। ਆ ਕੀ ਕੀਤਾ ਆ? ਇੰਨਾ ਖਲਾਰਾ ਪਾਉਣਾ ਆ ਤੂੰ? ਪੁੱਤ, ਵਿੱਚ ਲੱਸੀ ਪਈ। ਮਮਾ ਲੱਸੀ ਪਾਉਂਦੀ। ਕਿਸੇ ਨੇ ਨਹੀਂ ਖਾਧੀ ਹੈ, ਇਕੱਠੇ ਹੀ ਪੀਣੀ। ਲੱਸੀ ਨਹੀਂ ਹੁਣ ਕੱਲੀ ਪੀਵੀ ਜਾਣੀ। ਸੁਣਿਆ?
ਇੱਥੇ ਆਪਾਂ ਦੁਪਹਿਰ ਦਾ ਖਾਣਾ ਖਾਂਦੇ ਪਏ ਸੀਗੇ ਤੇ ਗਰਮੀ ਦਾ ਕਰਕੇ ਲੱਸੀ ਬਣਾਈ ਸੀਗੀ। ਤੇ ਇਹਨਾਂ ਨੇ ਕੰਮ ਤੇ ਜਾਣਾ ਸੀਗਾ Hyan ਦੇ ਡੈਡੀ ਨੇ, ਤੇ ਫਿਰ ਅਸੀਂ ਜਲਦੀ ਜਲਦੀ, ਮਤਲਬ ਛੇਤੀ ਛੇਤੀ ਤਿਆਰ ਕੀਤਾ ਖਾਣਾ ਤੇ ਰੋਟੀ ਤਿਆਰ ਕੀਤੀ। ਇਹ ਸੀ ਅੱਜ ਦੀ ਆਪਣੀ ਵੀਡੀਓ। ਫਿਰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਬਾਏ ਬਾਏ ਗਾਇਸ।